nrega ਦੇ ਇੱਕ ਕੇਸ ਲੱਗਿਆ ਹੈ ਕੁਐਸਚਨ, ਉਹਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ ਮੈਂ ਲੈਟਰ ਭੇਜੀ ਹੈ, ਕਿਉਂਕਿ nrega ਦਾ ਜਿਹੜਾ ਸਾਡੇ ਇਲਾਕੇ ਵਿੱਚ ਬੜੀ ਡਿਸਕ੍ਰਿਮੀਨੇਸ਼ਨ ਹੋਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਸਿਰਫ ਆਪਣੇ ਹੀ ਉਹਨਾਂ ਦੇ ਲੋਕਾਂ ਦੇ ਜਿਹੜੇ ਉਹਨਾਂ ਦੇ ਏਜੰਟ ਛੱਡੇ ਹੋਏ ਹੈ, ਪਿੰਡ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਹੈ, ਉਹ ਮੇਟ ਬਣਾ ਕੇ nrega ਦੀ ਜਿਹੜੀ ਇਹ ਪੈਸੇ ਬਿਨਾਂ ਕੰਮ ਤੋਂ ਉਹ ਜਿਹੜੇ ਕਢਾ ਕੇ ਉਹ ਆਪ ਜਿਹੜੇ ਖਾ ਰਹੇ ਹੈ। ਉਹਦੇ ਵਾਸਤੇ ਇਨਕੁਆਇਰੀ ਕਰਨ ਲਈ ਤੇ ਜਿਹੜੇ ਸਹੀ ਜਿਨ੍ਹਾਂ ਦੇ ਕਾਰਡ ਹੋਰ ਬਣੇ ਹੋਏ, ਮੈਂ ਡੀਸੀ ਸਾਹਿਬ ਨਾਲ ਵੀ ਫਾਜ਼ਿਲਕਾ ਮੀਟਿੰਗ ਕਰਕੇ ਆਇਆ ਸੀ ਕਿ ਜਿਨ੍ਹਾਂ ਨੂੰ ਬਿਲਕੁਲ ਕੰਮ ਮਿਲਿਆ ਹੀ ਨਹੀਂ, ਉਹਨਾਂ ਨੂੰ ਜਿਹੜਾ ਕੰਮ ਦਿੱਤਾ ਜਾਏ, ਉਹਦੇ ਵਾਸਤੇ ਵੀ ਕਰਾਂਗੇ। ਬਾਕੀ ਰੇਲਵੇ ਦੀਆਂ ਮੁਸ਼ਕਲਾਂ ਹੈ, ਸਾਡੇ ਨਹਿਰੀ ਪਾਣੀ ਹੈ, ਪੀਣ ਵਾਲਾ ਪਾਣੀ ਹੈ, cancer ਦੇ ਬੜਾ ਮਾਲਵਾ ਖੇਤਰ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਹੈ। ਇੱਕ ਜੋ ਟ੍ਰੇਨ ਹੈ ਬੀਕਾਨੇਰ ਤੋਂ, ਜੋ ਬਠਿੰਡਾ ਤੋਂ ਚੱਲਦੀ, ਉਹਦਾ ਨਾਂ ਹੀ cancer ਟ੍ਰੇਨ ਹੈ ਬੀਕਾਨੇਰ ਲਈ। ਇਸ ਲਈ ਸਾਡੇ ਪੀਜੀਆਈ ਜਿਹੜੀ ਫਿਰੋਜ਼ਪੁਰ 500 ਕਰੋੜ ਰੁਪਏ ਦੇ ਫੰਡਿੰਗ ਹੋਈ ਹੈ, ਉਹਦੇ ਵਾਸਤੇ ਅਜੇ ਹੋਰ ਵੀ ਪੈਸੇ ਦੀ ਬੜੀ ਲੋੜ ਹੈ। ਉਹ ਜਿਹੜਾ ਪੀਜੀਆਈ ਹੈ, ਜਦੋਂ ਤੱਕ ਤਿਆਰ ਹੋ ਜਾਏਗਾ ਤਾਂ ਲੋਕਾਂ ਨੂੰ ਸਹੂਲਤ ਮਿਲ ਜਾਏਗੀ। ਇਸੇ ਤਰ੍ਹਾਂ cancer ਹਸਪਤਾਲ ਇੱਕ ਫਾਜ਼ਿਲਕਾ 'ਚ ਦਵਿੰਦਰ ਸਿੰਘ ਘੁਬਾਇਆ ਨੇ 50 ਕਰੋੜ ਲੈ ਕੇ ਦਿੱਤਾ ਸੀ, ਉਹਦਾ ਕੰਮ ਵੀ ਜਿਹੜਾ ਉਹਦੇ ਨਾਲ ਪੂਰਾ ਹੋਣ ਵਾਲਾ ਨਹੀਂ ਹੈ। ਉਹ ਸੈਂਟਰ ਤੋਂ ਅਸੀਂ ਡਿਮਾਂਡ ਕਰਾਂਗੇ, ਕਿਉਂਕਿ ਉਹ ਸਾਰਾ cancer ਦਾ ਏਰੀਆ ਹੈ। ਅਗਰ ਇੱਥੇ ਹਸਪਤਾਲ ਵੱਡਾ ਬਣ ਜਾਂਦਾ ਹੈ ਤਾਂ ਪੂਰੀ cancer ਦੀ ਟੈਸਟੇਸ਼ਨ, ਜੋ ਫਿਜ਼ੀਕਲੀ ਵੈਰੀਫਿਕੇਸ਼ਨ ਹੈ, ਉਹਨੂੰ ਕਰਨ ਵਾਸਤੇ ਲੈਬੋਰਟਰੀ ਵਗੈਰਾ ਵੱਡੀਆਂ ਬਣ ਜਾਣ, ਤਾਂ ਕਿ ਜਿਹੜੇ cancer ਦੇ ਮਰੀਜ਼ ਹੈ, ਜਿਹਨੂੰ cancer ਸ਼ੁਰੂਆਤ ਹੁੰਦੀ ਹੈ, ਉਹਨਾਂ ਨੂੰ ਮੁੱਢ ਤੋਂ ਹੀ ਉੱਥੋਂ ਰੋਕਿਆ ਜਾ ਸਕਦਾ ਹੈ। ਉਸ ਹਸਪਤਾਲ ਵਾਸਤੇ ਪੂਰੀ ਕੋਸ਼ਿਸ਼ ਕਰਾਂਗੇ। ਤੇ employement ਦਾ ਬੜਾ ਮਾੜਾ ਹਾਲ ਹੈ ਬਾਰਡਰ ਏਰੀਏ ਦੇ ਲੋਕਾਂ ਵਾਸਤੇ, ਬੱਚਿਆਂ ਵਾਸਤੇ। Employement ਵਾਸਤੇ ਪੀਣ ਵਾਲਾ ਪਾਣੀ ਹੈ, ਬਿਜਲੀ ਦੀ ਜਿਹੜੀ ਹੈ ਬੜੀ ਸੱਜ ਉੱਥੇ ਲੋੜ ਹੈ। ਪੁਰਾਣੀਆਂ ਲਾਈਨਾਂ ਜਿਹੜੀਆਂ ਬਣੀਆਂ, ਉਹਨਾਂ ਨੂੰ ਅੱਜ ਦੁਬਾਰਾ ਤੋਂ ਮੋਡੀਫਾਈ ਕਰਨ ਦੀ ਲੋੜ ਹੈ। ਸੈਂਟਰ ਦੇ ਸਕੀਮ ਜਿਹੜੀ ਹੈ, ਉਹ ਫ੍ਰੀ ਆਫ ਕਾਸਟ ਤੇ ਜੇ ਹੋਏਗੀ ਤਾਂ ਹੀ ਉਹਦਾ ਜਿਹੜਾ ਮਸਲਾ ਹੱਲ ਹੋਊਗਾ। ਇਸ ਤਰ੍ਹਾਂ ਅਨੇਕਾਂ ਤਰ੍ਹਾਂ ਦੀਆਂ ਜਿਹੜੀ ਐਜੂਕੇਸ਼ਨ ਦੇ ਪੱਖ ਤੋਂ ਕੋਈ ਚੰਗਾ ਸਕੂਲ ਨਹੀਂ ਹੈ, ਚੰਗੇ ਕਾਲਜ ਨਹੀਂ ਹੈ। ਉੱਥੇ ਸਾਡੇ ਇੱਕ MR college Fazilka, government MR college ਹੈ, ਉਹਨੂੰ ਕਦੇ ਕੋਈ ਫੰਡ ਹੀ ਨਹੀਂ ਗਿਆ ਤੇ ਉੱਥੇ ਸਟਾਫ ਦੀ ਬਿਲਕੁਲ ਹੀ ਘਾਟ ਹੈ, ਸਟਾਫ ਹੈ ਹੀ ਨਹੀਂ ਉੱਥੇ। ਬੱਚਿਆਂ ਦੀ ਫੀਸ ਤੋਂ ਜਿਹੜੇ ਟੈਂਪਰੇਰੀ ਤੌਰ ਤੇ ਟੀਚਰ ਰੱਖੇ ਹੋਏ, ਉਹਨਾਂ ਦੇ ਨਾਲ ਕੰਮ ਨਹੀਂ ਚੱਲਣ ਵਾਲਾ। ਸੋ ਇਸ ਤਰ੍ਹਾਂ ਐਜੂਕੇਸ਼ਨ ਦੇ ਪੱਖ ਤੋਂ ਵੀ ਬਾਰਡਰ ਏਰੀਆ ਨਗਲੈਕਟ ਕੀਤਾ ਹੋਇਆ ਹੈ। ਉਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਪਾਰਲੀਮੈਂਟ ਸੈਸ਼ਨ ਦੇ ਵਿੱਚ ਮਿਨਿਸਟਰ ਨੂੰ ਮਿਲ ਕੇ ਤੇ ਸਾਰਿਆਂ ਨੂੰ ਜਿਹੜੇ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਹੱਲ ਕੀਤਾ ਜਾਏ, ਤਾਂ ਕਿ ਫਿਰੋਜ਼ਪੁਰ ਕੰਸਟੀਚੁਐਂਸੀ ਦਾ, ਜਿਸ ਨੂੰ ਪਛੜਾਪਨ ਅਸੀਂ ਕਹਿ ਰਹੇ ਕਿ ਲੰਬੇ ਸਮੇਂ ਤੋਂ ਅੱਜ ਪਛੜਿਆ ਇਲਾਕਾ ਹੈ, ਉਹਦੇ ਤੋਂ ਅਸੀਂ ਐਜੂਕੇਸ਼ਨ ਲੈ ਕੇ, ਹੈਲਥ ਦਾ ਵੇਖ ਕੇ, ਬੇਘਰੇ ਲੋਕ ਹੈ ਜਿਨ੍ਹਾਂ ਦੇ ਕੋਲ ਕੋਈ ਆਸਰਾ ਨਹੀਂ, ਉਹਨਾਂ ਦੇ ਘਰ ਬਣਾਉਣ ਵਾਸਤੇ ਵੀ ਜਿਹੜੇ ਫੰਡਿੰਗ ਹੈ ਉਹ ਕੀਤੀ ਜਾਵੇ, ਤਾਂ ਕਿ ਹਰੇਕ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੱਲ ਕੀਤੀਆਂ। ਇੱਕ ਸਾਡੇ ਉੱਥੇ ਇਹ ਮੈਂ ਸਮਝਦਾ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈ, ਆਂਗਣਵਾੜੀ ਹੈ, ਦੂਸਰੀਆਂ ਜੋ ਛੋਟੀਆਂ ਪੋਸਟ ਹੈ, ਮਿਡ ਡੇ ਮੀਲ ਹੈ, ਔਰ ਇਸੇ ਤਰ੍ਹਾਂ ਇਹਨਾਂ ਲੋਕਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਡੇਲੀ ਵੇਜਸ ਤੋਂ ਵੀ ਕਿਤੇ ਘੱਟ ਹੈ। 2500, 3000 ਰੁਪਏ ਮਹੀਨਾ ਕੋਈ ਹੈ ਨਹੀਂ। ਉਹ ਨਾ ਤੇ ਆਪਣਾ ਇਲਾਜ ਕਰਵਾ ਸਕਦੇ ਆ, ਨਾ ਹੀ ਆਪਣੇ ਬੱਚਿਆਂ ਦੀ ਪੜ੍ਹਾਈ ਕਰਾ ਸਕਦੇ ਆ। ਇਸ ਕਰਕੇ ਇਹੋ ਜਿਹੇ ਛੋਟੇ ਜਿਹੜੀਆਂ ਕੰਮ ਕਰਨ ਵਾਲੇ ਲੋਕ ਹੈ, ਉਹਨਾਂ ਦੇ ਵਾਸਤੇ ਤਨਖਾਹਾਂ ਪੂਰੀਆਂ ਕਰਨੀਆਂ ਚਾਹੀਦੀਆਂ। ਬਾਕੀ ਦੀਆਂ ਕਮੀਆਂ ਜਿਹੜੀਆਂ ਅਸੀਂ ਟਾਈਮ ਟੂ ਟਾਈਮ ਜਿਹੜਾ ਹੈ ਪਾਰਲੀਮੈਂਟ ਦੇ ਮੁੱਦੇ ਉਠਾਉਂਦੇ ਰਹਾਂਗੇ, ਤਾਂ ਕਿ ਸਾਡੀ ਜ਼ਮੀਨ ਦਾ ਬੜਾ ਜ਼ਰੂਰੀ ਹੈ ਕਿ ਜ਼ਮੀਨ ਅਲਾਟਮੈਂਟ ਹੋਈ ਸੀ 2007 ਵਿੱਚ, ਉਹ ਫਿਰ ਕੈਂਸਲ ਕਰਤੀ ਗਈ। ਇਸੇ ਤਰ੍ਹਾਂ ਉਹਨਾਂ ਲੋਕਾਂ ਨੂੰ ਮਤਲਬ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਪਾਰਲੀਮੈਂਟ ਉਠਾ ਕੇ ਜਾਂ ਮਿਨਿਸਟਰੀ ਤੱਕ ਪਹੁੰਚ ਕਰਕੇ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ।